ਬੋਲੀਏ ਜਗਤ ਗੁਰੂ ਭਗਵਾਨ ਸ਼੍ਰੀ ਚੰਦਰ ਮਹਾਰਾਜ ਕੀ ਜੈ। ਆਓ ਅੱਜ ਤੁਹਾਨੂੰ ਦਰਸ਼ਨ ਕਰਵਾਉਣੇ ਆ ਬਹੁਤ ਹੀ ਪਵਿੱਤਰ ਅਸਥਾਨ ਉਦਾਸੀਨ ਡੇਰਾ ਬਾਬਾ ਦੁੱਧਾਧਾਰੀ ਜੀ ਮਹਾਰਾਜ ਗਊਸ਼ਾਲਾ, ਪਿੰਡ ਠੁੱਲੀਵਾਲ, ਜ਼ਿਲ੍ਹਾ ਬਰਨਾਲਾ, ਜਿੱਥੇ ਮਹਾਂਪੁਰਸ਼ਾਂ ਦੀ ਅਪਾਰ ਕਿਰਪਾ ਸਦਕਾ ਨਵੇਂ ਬਣਾਏ ਜਾ ਰਹੇ ਸ਼੍ਰੀ ਦਰਬਾਰ ਸਾਹਿਬ ਦੇ ਇਕਤਾਲੀ ਸੌ ਸਕੁਏਅਰ ਫੁੱਟ ਦੇ ਲੈਂਟਰ ਪਾਉਣ ਸੰਬੰਧੀ ਇੱਕ ਸਮਾਗਮ ਹੋਇਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਸੰਗਤਾਂ ਅਤੇ ਸੰਤਾਂ ਮਹਾਂਪੁਰਸ਼ਾਂ ਨੇ ਹਾਜ਼ਰੀਆਂ ਭਰੀਆਂ। ਅਸਥਾਨ ਦੇ ਮੌਜੂਦਾ ਗੱਦੀ ਨਸ਼ੀਨ ਸ਼੍ਰੀਮਾਨ ਮਹੰਤ ਨਿਰਮਲ ਦਾਸ ਜੀ ਦੇਖ ਰੇਖ ਹੇਠ ਰੱਖੇ ਗਏ ਇਹਨਾਂ ਸਮਾਗਮਾਂ ਮੌਕੇ ਵੱਖ-ਵੱਖ ਮਹਾਂਪੁਰਸ਼ ਮਹੰਤ ਬੂਟੀ ਦਾਸ ਜੀ ਭੂਲਣ, ਮਹੰਤ ਲਵਲੀਨ ਦਾਸ ਜੀ ਧਲੇਰ, ਮਹੰਤ ਧਰਮ ਮੁਨੀ ਜੀ ਅਲਾਲ, ਮਹੰਤ ਬੁੱਧ ਦਾਸ ਜੀ ਸਲੇਮਪੁਰ, ਮਹੰਤ ਰਾਮਦਾਸ ਜੀ ਠੁੱਲੀਵਾਲ, ਮਹੰਤ ਦਰਸ਼ਨ ਦਾਸ ਜੀ ਸੈਣਾ, ਮਹੰਤ ਗੁਰਜੰਟ ਸਿੰਘ ਜੀ ਕੋਠਾ ਗੁਰੂ ਸਮੇਤ ਅਨੇਕਾਂ ਮਹਾਂਪੁਰਸ਼ਾਂ ਨੇ ਹਾਜ਼ਰੀ ਲਗਵਾਈ। ਇਸ ਮੌਕੇ ਸਮੂਹ ਨਗਰ ਨਿਵਾਸੀ, ਇਲਾਕੇ ਦੇ ਸੰਗਤਾਂ ਅਤੇ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਸ੍ਰੀ ਦਰਬਾਰ ਸਾਹਿਬ ਦੇ ਨਵੀਂ ਬਣਾਈ ਜਾ ਰਹੀ ਇਮਾਰਤ ਦੀ ਇਕਤਾਲੀ ਸੌ ਸਕੁਏਅਰ ਫੁੱਟ ਦਾ ਲੈਂਟਰ ਪਾਇਆ ਗਿਆ, ਜਿਸ ਵਿੱਚ ਮਹਾਂਪੁਰਸ਼ਾਂ ਸਮੇਤ ਸਮੁੱਚੇ ਨਗਰ ਨੇ ਵੱਧ ਚੜ੍ਹ ਕੇ ਸੇਵਾ ਕੀਤੀ ਤੇ ਆਪਣਾ ਜੀਵਨ ਸਫਲਾ ਕੀਤਾ। ਜ਼ਿਕਰਯੋਗ ਹੈ ਕਿ ਮਹੰਤ ਨਿਰਮਲ ਦਾਸ ਜੀ ਠੁੱਲੀਵਾਲ ਵੱਲੋਂ ਸਮੂਹ ਸੰਗਤ ਦੇ ਸਹਿਯੋਗ ਨਾਲ ਸ਼੍ਰੀ ਦਰਬਾਰ ਸਾਹਿਬ, ਦੀਵਾਨ ਹਾਲ, ਲੰਗਰ ਹਾਲ, ਸ੍ਰੀ ਸੱਚਖੰਡ ਸਾਹਿਬ ਦੇ ਕੁੱਲ ਗਿਆਰਾਂ ਹਜ਼ਾਰ ਪੰਜ ਸੌ ਸਕੁਏਅਰ ਫੁੱਟ ਦੇ ਲੈਂਟਰ ਪਾ ਕੇ ਉਸਾਰੀ ਕਰ ਦਿੱਤੀ ਗਈ ਹੈ, ਜੋ ਕਿ ਇੱਕ ਬਹੁਤ ਹੀ ਸ਼ਲਾਘਾਯੋਗ ਕਦਮ ਹੈ।
ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਤੂੰ ਦਾਤੇ ਉੱਤੇ ਰੱਖ ਡੋਰੀਆਂ, ਦਾਤੇ ਉੱਤੇ ਰੱਖ ਡੋਰੀਆਂ। ਬੇੜੀ ਆਪੇ ਤੇਰੀ
ਲੱਗ ਜੂ ਕਿਨਾਰੇ, ਤੇ ਰੱਖ ਡੋਰੀਆਂ। ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਦਾਤੇ ਉੱਤੇ ਰੱਖ
ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਤੂੰ ਦਾਤੇ ਉੱਤੇ ਰੱਖ ਡੋਰੀਆਂ, ਦਾਤੇ ਉੱਤੇ ਰੱਖ ਡੋਰੀਆਂ।
ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਦਾਤੇ ਉੱਤੇ ਰੱਖ ਡੋਰੀਆਂ, ਦਾਤੇ ਉੱਤੇ ਰੱਖ ਡੋਰੀਆਂ।
ਰਾਸ ਆਉਣਗੇ ਤੇਰੇ ਵੀ ਕਾਜ ਸਾਰੇ, ਰਾਸ ਆਉਣਗੇ ਤੇਰੇ ਵੀ ਕਾਜ ਸਾਰੇ, ਤੂੰ ਦਾਤੇ ਉੱਤੇ ਰੱਖ ਡੋਰੀਆਂ, ਦਾਤੇ ਉੱਤੇ ਰੱਖ ਡੋਰੀਆਂ। ਬੇੜੀ ਆਪੇ ਤੇਰੀ
ਲੱਗ ਜੂ ਕਿਨਾਰੇ,
ਦਾਤੇ ਉੱਤੇ ਰੱਖ
ਡੋਰੀਆਂ,
ਦਾਤੇ ਉੱਤੇ ਰੱਖ ਡੋਰੀਆਂ। ਬੇੜੀ ਆਪੇ ਤੇਰੀ
ਲੱਗ ਜੂ ਕਿਨਾਰੇ, ਦਾਤੇ ਉੱਤੇ ਰੱਖ ਡੋਰੀਆਂ, ਦਾਤੇ ਉੱਤੇ ਰੱਖ ਡੋਰੀਆਂ।
ਕਰ ਕਿਰਪਾ ਤੂੰ ਲਾ ਲੈ ਚਰਨੀ,
ਕਰ ਕਿਰਪਾ ਤੂੰ ਲਾ ਲੈ ਚਰਨੀ,
ਤੇਰੇ ਬਿਨਾ ਮੇਰਾ ਕੋਈ ਵੀ ਨਾ ਦਰਦੀ,
ਤੇਰੇ ਬਿਨਾ ਮੇਰਾ ਕੋਈ ਵੀ ਨਾ ਦਰਦੀ।
ਕਰ ਕਿਰਪਾ ਤੂੰ ਲਾ ਲੈ ਚਰਨੀ, ਤੇਰੇ ਬਿਨਾ ਮੇਰਾ ਕੋਈ ਨਾ ਦਰਦੀ। ਹੋ ਜਾਣਗੇ ਤੇਰੇ ਵੀ ਵਾਰੇ ਨਿਆਰੇ, ਹੋ ਜਾਣਗੇ ਤੇਰੇ ਵੀ ਵਾਰੇ ਨਿਆਰੇ, ਤੂੰ ਦਾਤੇ ਉੱਤੇ ਰੱਖ ਡੋਰੀਆਂ, ਦਾਤੇ ਉੱਤੇ ਰੱਖ ਡੋਰੀਆਂ। ਬੇੜੀ ਆਪੇ ਤੇਰੀ
ਲੱਗ ਜੂ ਕਿਨਾਰੇ,
ਦਾਤੇ ਉੱਤੇ ਰੱਖ ਡੋਰੀਆਂ, ਦਾਤੇ ਉੱਤੇ ਰੱਖ ਡੋਰੀਆਂ। ਬੇੜੀ ਆਪੇ ਤੇਰੀ
ਲੱਗ ਜੂ ਕਿਨਾਰੇ, ਦਾਤੇ ਉੱਤੇ ਰੱਖ ਡੋਰੀਆਂ, ਦਾਤੇ ਉੱਤੇ ਰੱਖ ਡੋਰੀਆਂ।
ਦੁੱਖਾਂ ਵਿੱਚ ਫੜੀ ਦਾਤਾ ਸਾਡੀ ਬਾਂਹ ਗਰੀਬਾਂ ਦੀ,
ਦੁੱਖਾਂ ਵਿੱਚ ਫੜੀ ਦਾਤਾ ਸਾਡੀ ਬਾਂਹ ਗਰੀਬਾਂ ਦੀ।
ਤੇਰੇ ਹੱਥ ਡੋਰ ਦਾਤਾ ਸਾਡੇ ਨਸੀਬਾਂ ਦੀ,
ਉਹ ਤੇਰੇ ਹੱਥ ਡੋਰ ਦਾਤਾ ਸਾਡੇ ਨਸੀਬਾਂ ਦੀ।
ਦੁੱਖਾਂ ਵਿੱਚ ਫੜੀ ਦਾਤਾ ਸਾਡੀ ਬਾਂਹ ਗਰੀਬਾਂ ਦੀ, ਤੇਰੇ ਹੱਥ ਡੋਰ ਦਾਤਾ ਸਾਡੇ ਨਸੀਬਾਂ ਦੀ। ਕਰ ਦੇਣਗੇ ਪਾਰ ਉਤਾਰੇ, ਕਰ ਦੇਣਗੇ ਪਾਰ ਉਤਾਰੇ, ਦਾਤੇ ਉੱਤੇ ਰੱਖੀ ਡੋਰੀਆਂ, ਦਾਤੇ ਉੱਤੇ ਰੱਖੀ ਡੋਰੀਆਂ।
ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਦਾਤੇ ਉੱਤੇ ਰੱਖ ਡੋਰੀਆਂ, ਦਾਤੇ ਉੱਤੇ ਰੱਖ ਡੋਰੀਆਂ। ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਦਾਤੇ ਉੱਤੇ ਰੱਖ ਡੋਰੀਆਂ, ਦਾਤੇ ਉੱਤੇ ਰੱਖ ਡੋਰੀਆਂ।
ਕਰ ਕਿਰਪਾ ਤੂੰ ਲਾ ਲੈ ਚਰਨੀ,
ਕਰ ਕਿਰਪਾ ਤੂੰ ਲਾ ਲੈ ਚਰਨੀ।
ਤੇਰੇ ਬਿਨਾ ਮੇਰਾ ਕੋਈ ਵੀ ਨਾ ਦਰਦੀ,
ਤੇਰੇ ਬਿਨਾ ਮੇਰਾ ਕੋਈ ਵੀ ਨਾ ਦਰਦੀ।
ਕਰ ਕਿਰਪਾ ਤੂੰ ਲਾ ਲੈ ਚਰਨੀ, ਤੇਰੇ ਬਿਨਾ ਮੇਰਾ ਕੋਈ ਨਾ ਦਰਦੀ। ਹੋ ਜਾਣਗੇ ਤੇਰੇ ਵੀ ਵਾਰੇ ਨਿਆਰੇ, ਹੋ ਜਾਣਗੇ ਤੇਰੇ ਵੀ ਵਾਰੇ ਨਿਆਰੇ। ਤੂੰ ਦਾਤੇ ਉੱਤੇ ਰੱਖ ਡੋਰੀਆਂ, ਦਾਤੇ ਉੱਤੇ ਰੱਖ ਡੋਰੀਆਂ। ਬੇੜੀ ਆਪੇ ਤੇਰੀ
ਲੱਗ ਜੂ ਕਿਨਾਰੇ,
ਦਾਤੇ ਉੱਤੇ ਰੱਖ ਡੋਰੀਆਂ,
ਦਾਤੇ ਉੱਤੇ ਰੱਖ ਡੋਰੀਆਂ। ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਦਾਤੇ ਉੱਤੇ ਰੱਖ ਡੋਰੀਆਂ, ਦਾਤੇ ਉੱਤੇ ਰੱਖ ਡੋਰੀਆਂ।
ਦੁੱਖਾਂ ਵਿੱਚ ਫੜੀ ਦਾਤਾ ਸਾਡੀ ਬਾਂਹ ਗਰੀਬਾਂ ਦੀ,
ਦੁੱਖਾਂ ਵਿੱਚ ਫੜੀ ਦਾਤਾ ਸਾਡੀ ਬਾਂਹ ਗਰੀਬਾਂ ਦੀ।
ਤੇਰੇ ਹੱਥ ਡੋਰ ਦਾਤਾ ਸਾਡੇ ਨਸੀਬਾਂ ਦੀ,
ਤੇਰੇ ਹੱਥ ਡੋਰ ਦਾਤਾ ਸਾਡੇ ਨਸੀਬਾਂ ਦੀ।
ਦੁੱਖਾਂ ਵਿੱਚ ਫੜੀ ਦਾਤਾ ਸਾਡੀ ਬਾਂਹ ਗਰੀਬਾਂ ਦੀ, ਤੇਰੇ ਹੱਥ ਡੋਰ ਦਾਤਾ ਸਾਡੇ ਨਸੀਬਾਂ ਦੀ। ਕਰ ਦੇਣਗੇ ਪਾਰ ਉਤਾਰੇ, ਕਰ ਦੇਣਗੇ ਪਾਰ ਉਤਾਰੇ। ਦਾਤੇ ਉੱਤੇ ਰੱਖੀ ਡੋਰੀਆਂ, ਦਾਤੇ ਉੱਤੇ ਰੱਖੀ ਡੋਰੀਆਂ।
ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਦਾਤੇ ਉੱਤੇ ਰੱਖ ਡੋਰੀਆਂ, ਦਾਤੇ ਤੇ ਰੱਖ ਡੋਰੀਆਂ। ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਦਾਤੇ ਉੱਤੇ ਰੱਖ ਡੋਰੀਆਂ, ਦਾਤੇ ਉੱਤੇ ਰੱਖ ਡੋਰੀਆਂ।
ਕਾਜ ਹੋਣਗੇ ਤੇਰੇ ਵੀ ਰਾਸ ਸਾਰੇ, ਕਾਜ ਹੋਣਗੇ ਤੇਰੇ ਵੀ ਰਾਸ ਸਾਰੇ, ਦਾਤੇ ਉੱਤੇ ਰੱਖ ਡੋਰੀਆਂ, ਦਾਤੇ ਉੱਤੇ ਰੱਖ ਡੋਰੀਆਂ। ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਦਾਤੇ ਉੱਤੇ ਰੱਖ ਡੋਰੀਆਂ, ਦਾਤੇ ਉੱਤੇ ਰੱਖ ਡੋਰੀਆਂ।
ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਦਾਤੇ ਉੱਤੇ ਰੱਖ ਡੋਰੀਆਂ, ਦਾਤੇ ਉੱਤੇ ਰੱਖ ਡੋਰੀਆਂ।
ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਦਾਤੇ ਉੱਤੇ ਰੱਖੀ ਡੋਰੀਆਂ, ਦਾਤੇ ਉੱਤੇ ਰੱਖੀ ਡੋਰੀਆਂ।
ਬੋਲ ਸੱਚੇ ਦਰਬਾਰ ਕੀ। ਧੰਨ ਧੰਨ ਬਾਬਾ ਦੁੱਧਾਧਾਰੀ ਮਹਾਰਾਜ ਕੀ। ਧੰਨ ਧੰਨ ਬਾਬਾ ਲੇਖ ਰਾਮ ਜੀ ਮਹਾਰਾਜ ਕੀ। ਧੰਨ ਧੰਨ ਬਾਬਾ ਦਰਸ਼ਨ ਦਾਸ ਮਹਾਰਾਜ ਕੀ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਕੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਉਦਾਸੀਨ ਡੇਰਾ ਬਾਬਾ ਦੁੱਧਾਧਾਰੀ ਗਊਸ਼ਾਲਾ ਪਿੰਡ ਠੁੱਲੀਵਾਲ, ਜੋ ਕਿ ਅਸੀਂ ਪਿਛਲੇ ਮਹੀਨੇ ਤੋਂ ਲੈ ਕੇ ਡੇਢ ਮਹੀਨੇ ਤੋਂ ਤਕਰੀਬਨ ਕੰਮ ਚੱਲਦਾ ਸੀ ਦਰਬਾਰ ਸਾਹਿਬ ਦਾ। ਅੱਜ ਭਾਈ ਦਰਬਾਰ ਸਾਹਿਬ ਦਾ ਜੋ ਲੈਂਟਰ ਪਾਇਆ ਗਿਆ ਅਤੇ ਸਾਰੀਆਂ ਸੰਗਤਾਂ, ਸਾਰਾ ਨਗਰ, ਜਿੰਨੇ ਵੀ ਸਾਡੇ ਸੰਤ ਮਹਾਂਪੁਰਸ਼ ਆਏ ਨੇ, ਸਾਰਿਆਂ ਨੂੰ ਵਧਾਈ ਦਿੰਦੇ ਹਾਂ ਅਤੇ ਸਾਰਾ ਹੀ ਨਗਰ ਵਧਾਈ ਦੇ ਪਾਤਰ ਹੈ। ਨਗਰ ਪੰਚਾਇਤ, ਪਤਵੰਤੇ ਸੱਜਣ, ਗੁਰੂ ਘਰ ਦੀਆਂ ਕਮੇਟੀਆਂ, ਸਾਰੇ ਜਿੰਨੇ ਵੀ ਭਾਈ ਸੰਗਤ ਪਹੁੰਚੀ ਹੈ, ਸਾਰਿਆਂ ਦਾ ਧੰਨਵਾਦ। ਮਹਾਂਪੁਰਸ਼ਾਂ ਦਾ ਕੋਟਨ ਕੋਟ ਧੰਨਵਾਦ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਅਤੇ ਬਾਬਾ ਦੁੱਧਾਧਾਰੀ ਜੀ ਦਾ ਕੋਟਨ ਕੋਟ ਧੰਨਵਾਦ, ਜਿਨ੍ਹਾਂ ਦੀ ਕਿਰਪਾ ਦੇ ਨਾਲ ਇਹ ਕੰਮ ਸੰਪੂਰਨ ਹੋਇਆ। ਸਾਡੇ ਸੰਤ ਸਮਾਜ ਦੇ ਪ੍ਰੈਜ਼ੀਡੈਂਟ ਸ਼੍ਰੀਮਾਨ ਇੱਕ ਸੌ ਅੱਠ ਸ੍ਰੀ ਮਹੰਤ ਧੂਣੀ ਦਾਸ ਜੀ ਮਹਾਰਾਜ, ਉਹਨਾਂ ਦੀ ਕਿਰਪਾ ਨਾਲ ਜੋ ਇਹ ਅਸੀਂ ਸਾਰੇ ਮਹਾਂਪੁਰਸ਼ ਪਹੁੰਚੇ ਨੇ ਅਤੇ ਉਹਨਾਂ ਨੇ ਵੀ ਪਹੁੰਚਣਾ ਹੈ। ਸੋ ਸਾਧ ਸੰਗਤ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਲੰਗਰ ਭੰਡਾਰੇ ਚੱਲਦੇ ਨੇ, ਸਾਰੀਆਂ ਸੰਗਤਾਂ ਨੇ, ਸਾਰੇ ਬੱਚਿਆਂ ਤੋਂ ਲਾ ਕੇ ਬੀਬੀਆਂ ਨੇ, ਸਾਰੀਆਂ ਦਾ ਬਹੁਤ ਬਹੁਤ ਧੰਨਵਾਦ। ਲੰਗਰ ਪਾਣੀ ਭਾਈ ਛਕ ਕੇ ਜਾਇਓ। ਜਿਨ੍ਹਾਂ ਬੀਬੀਆਂ ਨੇ ਲੰਗਰ ਭੰਡਾਰੇ ਤਿਆਰ ਕੀਤੇ ਨੇ, ਜਿਨ੍ਹਾਂ ਵੀਰਾਂ ਨੇ ਇਸ ਮਹਾਨ ਗੁਰੂ ਦਰਬਾਰ ਦੇ ਵਿੱਚ ਸੇਵਾ ਪਾਈ ਆ, ਦੇਸਾਂ ਵਿਦੇਸ਼ਾਂ ਦੀਆਂ ਸੰਗਤਾਂ ਨੇ ਬਹੁਤ ਸੇਵਾ ਭੇਜੀ ਆ ਅਤੇ ਸਾਡੇ ਨਗਰ ਦੇ ਵਿੱਚੋਂ ਵੀ ਬਹੁਤ ਸਾਰੀ ਸੇਵਾ ਭਾਈ ਸਾਰੇ ਹੀ ਨਗਰ ਨੇ ਇਸ ਦੇ ਵਿੱਚ ਸਹਿਯੋਗ ਪਾਇਆ ਹੈ। ਸੋ ਸਾਰੀਆਂ ਸਾਰਿਆਂ ਦਾ ਭਾਈ ਬਹੁਤ ਬਹੁਤ ਧੰਨਵਾਦ। ਗੁਰੂ ਮਹਾਰਾਜ ਕਿਰਪਾ ਕਰਨ, ਚੜ੍ਹਦੀਆਂ ਕਲਾਂ ਵਿੱਚ ਰੱਖਣ ਅਤੇ ਨਗਰ ਪੰਚਾਇਤ ਪਹੁੰਚੀ ਹੈ, ਉਹਨਾਂ ਦਾ ਵੀ ਬਹੁਤ ਬਹੁਤ ਭਾਈ ਪੰਚਾਇਤ ਦਾ ਧੰਨਵਾਦ ਅਤੇ ਜਿੰਨੇ ਵੀ ਗੁਰੂ ਘਰ ਗੁਰੂ ਘਰ ਦੀਆਂ ਕਮੇਟੀਆਂ ਪਹੁੰਚੇ ਨੇ ਉਹਨਾਂ ਦਾ ਧੰਨਵਾਦ ਅਤੇ ਸਾਡੇ ਸੇਵਾਦਾਰ ਨੇ ਜਿੰਨੇ ਵੀ ਸੇਵਾ ਕਰਨ ਵਾਲੇ, ਉਹਨਾਂ ਦਾ ਵੀ ਭਾਈ ਬਹੁਤ ਬਹੁਤ ਧੰਨਵਾਦ। ਸੇਵਾ ਬਹੁਤ ਕੀਤੀ ਹੈ ਅਤੇ ਹੁਣ ਵੀ ਨਾਲ ਸੇਵਾ ਕਰਨ ਜਾਂਦੇ ਰਹਿੰਦੇ ਆ, ਜਿੱਥੇ ਵੀ ਲੈ ਕੇ ਜਾਓ ਇਹ ਸਾਰੇ ਸੇਵਾਦਾਰ ਭਾਈ ਜਾਂਦੇ ਰਹਿੰਦੇ ਨੇ। ਅਤੇ ਬਾਕੀ ਸਾਰੀਆਂ ਸੰਗਤਾਂ ਦਾ, ਸਾਰੇ ਸੰਤਾਂ ਦਾ ਇੱਕ ਵਾਰੀ ਬਹੁਤ ਬਹੁਤ ਹੋਰ ਧੰਨਵਾਦ ਜਿਨ੍ਹਾਂ ਨੇ ਚਰਨ ਧੂੜ ਬਖਸ਼ੀ ਹੈ। ਅਤੇ ਸਾਧ ਸੰਗਤ ਜੀ, ਹੁਣ ਸਾਰਿਆਂ ਨੇ ਲੰਗਰ ਪਾਣੀ ਪ੍ਰਸਾਦਾ ਭਾਈ ਸਭ ਨੇ ਛਕ ਕੇ ਜਾਣਾ ਹੈ। ਅਤੇ ਸਾਡੇ ਗੌਰਵ ਗਰਗ ਜੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜੋ ਕਿ ਉਦਾਸੀ ਉਦਾਸੀ ਸੰਪਰਦਾਇ ਦੇ ਬਾਬਾ ਸ੍ਰੀ ਚੰਦ ਮਹਾਰਾਜ ਜੀ ਦਾ ਬਹੁਤ ਹੀ ਇਹ ਪ੍ਰਚਾਰ ਪ੍ਰਸਾਰ ਕਰਦੇ ਹਨ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਦੂਰ ਦੂਰ ਜਾ ਕੇ, ਰਾਜਸਥਾਨ ਤੋਂ ਲਾ ਕੇ ਪੂਰੇ ਇੰਡੀਆ ਦੇ ਵਿੱਚ ਇਹ ਜਿੱਥੇ ਵੀ ਪ੍ਰੋਗਰਾਮ ਹੁੰਦਾ ਉੱਥੇ ਪਹੁੰਚਦੇ ਨੇ। ਸੋ ਇਹਨਾਂ ਦਾ ਵੀ ਬਹੁਤ ਉਪਰਾਲਾ ਹੈ ਸਾਡੇ ਇਸ ਉਦਾਸੀਨ ਪੰਥ ਦੇ ਵਿੱਚ, ਇਹਨਾਂ ਨੇ ਵੀ ਬਹੁਤ ਸਹਿਯੋਗ ਕੀਤਾ ਹੈ। ਗੁਰੂ ਮਹਾਰਾਜ ਇਹਨਾਂ ਨੂੰ ਚੜ੍ਹਦੀਆਂ ਕਲਾਂ ਰੱਖੇ, ਕਾਰੋਬਾਰ ਇਹਨਾਂ ਦਾ ਭਾਈ ਵਾਧਾ ਕਰੇ ਪ੍ਰਮਾਤਮਾ। ਸੋ ਸਾਰੀਆਂ ਸੰਗਤਾਂ ਦਾ ਦੁਬਾਰਾ ਫੇਰ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬੀਬੀ ਅਤੇ ਸੇਵਾਦਾਰਾਂ ਵੱਲੋਂ ਤਿਆਰ ਕੀਤੇ ਗਏ ਗੁਰੂ ਕੇ ਲੰਗਰ ਸਾਰੇ ਮਹਾਂਪੁਰਸ਼ਾਂ ਤੇ ਸੰਗਤਾਂ ਨੇ ਇਕੱਠੇ ਬੈਠ ਕੇ ਛਕਿਆ ਅਤੇ ਆਏ ਮਹਾਂਪੁਰਸ਼ਾਂ ਦੀ ਮਹੰਤ ਬੂਟੀ ਦਾਸ ਜੀ ਪੂਤਨ ਅਤੇ ਅਸਥਾਨ ਦੇ ਗੱਦੀ ਨਸ਼ੀਨ ਮਹੰਤ ਨਿਰਮਲ ਦਾਸ ਜੀ ਵੱਲੋਂ ਪੰਗਤ ਪੂਜਾ ਵੀ ਕੀਤੀ ਗਈ ਅਤੇ ਆਏ ਮਹਾਂਪੁਰਸ਼ਾਂ ਨੂੰ ਜੀ ਆਇਆਂ ਵੀ ਆਖਿਆ ਗਿਆ। ਜ਼ਿਕਰਯੋਗ ਹੈ ਕਿ ਮਹੰਤ ਨਿਰਮਲ ਦਾਸ ਜੀ ਵੱਲੋਂ ਗਊਸ਼ਾਲਾ ਚਲਾ ਕੇ ਗਊਆਂ ਦੀ ਮਹਾਨ ਸੇਵਾ ਕੀਤੀ ਜਾ ਰਹੀ ਹੈ। ਗੁਰੂ ਮਹਾਰਾਜ ਮਹੰਤ ਨਿਰਮਲ ਦਾਸ ਜੀ ਤੇ ਇਸੇ ਤਰ੍ਹਾਂ ਕਿਰਪਾ ਬਣਾਈ ਰੱਖਣ ਤੇ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿ ਕੇ ਇਸੇ ਤਰ੍ਹਾਂ ਅਜਿਹੇ ਸਮਾਜ ਸੇਵੀ ਕਾਰਜ ਕਰਦੇ ਰਹਿਣ। ਉਦਾਸੀਨ ਡੇਰਾ ਬਾਬਾ ਦੁੱਧਾਧਾਰੀ ਜੀ ਮਹਾਰਾਜ ਗਊਸ਼ਾਲਾ, ਪਿੰਡ ਠੁੱਲੀਵਾਲ, ਜ਼ਿਲ੍ਹਾ ਬਰਨਾਲਾ ਤੋਂ ਗੌਰਵ ਗਰਗ ਸ਼ੇਰਪੁਰ ਦੀ ਇੱਕ ਖਾਸ ਰਿਪੋਰਟ।
ਹੋ ਜਾ ਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ। ਹੋ ਜਾ ਨੀ ਜਿੰਦੇ, ਤੂੰ ਤਾਂ ਰੇਣ ਸਾਧੂਆਂ ਦੀ।
ਹੋ ਜਾ ਨੀ ਜਿੰਦੇ, ਤੂੰ ਤਾਂ ਰੇਣ ਸਾਧੂਆਂ ਦੀ। ਹੋ ਜਾ ਨੀ ਜਿੰਦੇ, ਤੂੰ ਤਾਂ ਰੇਣ ਸਾਧੂਆਂ ਦੀ। ਹੋ ਜਾ ਨੀ ਜਿੰਦੇ, ਤੂੰ ਤਾਂ ਰੇਣ ਸਾਧੂਆਂ ਦੀ। ਹੋ ਜਾ ਨੀ ਜਿੰਦੇ, ਤੂੰ ਤਾਂ ਰੇਣ ਸਾਧੂਆਂ ਦੀ।
ਹੋ ਜਾ ਨੀ ਜਿੰਦੇ, ਤੂੰ ਤਾਂ ਰੇਣ ਸਾਧੂਆਂ ਦੀ। ਹੋ ਜਾ ਨੀ ਜਿੰਦੇ, ਤੂੰ ਤਾਂ ਰੇਣ ਸਾਧੂਆਂ ਦੀ।
ਹੋ ਜਾ ਨੀ ਜਿੰਦੇ, ਤੂੰ ਤਾਂ ਰੇਣ ਸਾਧੂਆਂ ਦੀ। ਹੋ ਜਾ ਨੀ ਜਿੰਦੇ, ਤੂੰ ਤਾਂ ਰੇਣ ਸਾਧੂਆਂ ਦੀ। ਹੋ ਜਾ ਨੀ ਜਿੰਦੇ, ਤੂੰ ਤਾਂ ਰੇਣ ਸਾਧੂਆਂ ਦੀ। ਹੋ ਜਾ ਨੀ ਜਿੰਦੇ, ਤੂੰ ਤਾਂ ਰੇਣ ਸਾਧੂਆਂ ਦੀ।
ਹਾਂ, ਰੇਣ ਸਾਧੂਆਂ ਦੀ, ਰੇਣ ਸਾਧੂਆਂ ਦੀ।
ਰੇਣ ਸਾਧੂਆਂ ਦੀ, ਰੇਣ ਸਾਧੂਆਂ ਦੀ। ਰੇਣ ਸਾਧੂਆਂ ਦੀ, ਰੇਣ ਸਾਧੂਆਂ ਦੀ।
ਹਾਂ, ਰੇਣ ਸਾਧੂਆਂ ਦੀ, ਰੇਣ ਸਾਧੂਆਂ ਦੀ।
ਰੇਣ ਸਾਧੂਆਂ ਦੀ, ਰੇਣ ਸਾਧੂਆਂ ਦੀ। ਰੇਣ ਸਾਧੂਆਂ ਦੀ, ਰੇਣ ਸਾਧੂਆਂ ਦੀ।
ਹੋ ਜਾ ਨੀ ਜਿੰਦੇ, ਤੂੰ ਤਾਂ ਰੇਣ ਸਾਧੂਆਂ ਦੀ। ਹੋ ਜਾ ਨੀ ਜਿੰਦੇ, ਤੂੰ ਤਾਂ ਰੇਣ ਸਾਧੂਆਂ ਦੀ।
ਹੋ ਜਾ ਨੀ ਜਿੰਦੇ, ਤੂੰ ਤਾਂ ਰੇਣ ਸਾਧੂਆਂ ਦੀ। ਹੋ ਜਾ ਨੀ ਜਿੰਦੇ, ਤੂੰ ਤਾਂ ਰੇਣ ਸਾਧੂਆਂ ਦੀ। ਹੋ ਜਾਨੀ ਜਿੰਦੇ, ਤੂੰ ਤਾਂ ਰੇਣ ਸਾਧੂਆਂ ਦੀ। ਹੋ ਜਾਨੀ ਜਿੰਦੇ, ਤੂੰ ਤਾਂ ਰੇਣ ਸਾਧੂਆਂ ਦੀ।
ਮਾਘ ਮਜਨ ਸੰਗ ਸਾਧੂਆਂ, ਤੂੜੀ ਕਰ ਇਸ਼ਨਾਨ। ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਜਨਮ ਕਰਮ ਮਲ ਉਤਰੈ, ਮਨ ਤੇ ਜਾਏ ਗੁਮਾਨ। ਕਾਮ ਕ੍ਰੋਧ ਨਾ ਮੋਹੀਐ।
ਬੋਲ ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਕੀ ਜੈ। ਅੱਜ ਪਿੰਡ ਭਾਈ ਠੂਲੀਵਾਲ ਡੇਰਾ ਦੁੱਧਾਧਾਰੀ ਗਊਸ਼ਾਲਾ ਉਰੇ ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਕਿਰਪਾ ਨਾਲ ਸਾ ਕਿਰਪਾ ਨਾਲ ਜਿਹੜਾ ਅੱਜ ਦਰਬਾਰ ਸਾਹਿਬ ਦਾ ਲੈਟਰ ਪੈ ਰਿਹਾ, ਬਹੁਤ ਸ਼ਰਧਾ ਪ੍ਰੇਮ ਨਾਲ ਭਾਈ ਸੇਵਾ ਕਰ ਰਹੇ ਨੇ, ਪਾ ਰਹੇ ਨੇ। ਔਰ ਸਭ ਦਾ ਧੰਨਵਾਦ, ਪੰਚਾਇਤਾਂ ਦਾ ਧੰਨਵਾਦ, ਆਈਆਂ ਸੰਗਤ ਦਾ ਧੰਨਵਾਦ, ਸਾਡੇ ਗੁਰ ਭਾਈ ਜਿਹੜੇ ਪਹੁੰਚੇ ਨੇ ਇਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਬਾਬਾ ਨਿਰਮਲ ਦਾਸ ਜੀ ਦਾ ਸਭ ਤੋਂ ਵੱਧ ਧੰਨਵਾਦ ਆ, ਜਿਹਨੇ ਆਪਦੀ ਸ਼ਰਧਾ ਪ੍ਰੇਮ ਨਾਲ ਇਹ ਜਗ੍ਹਾ ਚੜ੍ਹਦੀ ਕਲਾ 'ਚ ਕਰੀ ਹੈਗੀ। ਇਹ ਜਦੋਂ ਦੇ ਬਾਬਾ ਜੀ ਉਰੇ ਨਿਰਮਲ ਦਾਸ ਜੀ ਹੋ ਗਏ ਵੀਹ ਪੱਚੀ ਸਾਲ ਇਹਨਾਂ ਨੂੰ ਉਰੇ ਸੇਵਾ ਕਰਦਿਆਂ ਨੂੰ, ਇਹਨਾਂ ਨੇ ਰੰਗ ਭਾਗ ਲਾਤੇ ਭਾਈ। ਗਊਸ਼ਾਲਾ ਦੀ ਬਹੁਤ ਸ਼ਰਧਾ ਤੇ ਪ੍ਰੇਮ ਨਾਲ ਸੇਵਾ ਕਰ ਰਹੇ ਨੇ। ਸਾਡੇ ਪਿੰਡੋਂ ਭੂਦਨ ਤੋਂ ਤੂੜੀ ਦੀਆਂ ਟਰਾਲੀਆਂ ਆਪ ਜਾ ਕੇ ਭਾਈ ਇਹ ਭਰ ਕੇ ਲਿਆਉਂਦੇ ਨੇ ਗਊਆਂ ਵਾਸਤੇ, ਨੰਗੇ ਪੈਰੀਂ ਜਾਂਦੇ ਨੇ। ਬਹੁਤ ਹੀ ਜ਼ਿਆਦਾ ਮੂਹਰ ਹੋ ਕੇ ਉਪਰਾਲਾ ਇਹ ਕਰਦੇ ਨੇ। ਜਿਹੜਾ ਇਹ ਡੇਰਾ ਬਣਾ ਰਹੇ ਨੇ, ਇਹ ਪਿੰਡ ਦੀ ਪੰਚਾਇਤ ਨਾਲ, ਸਾਰੇ ਪਿੰਡ ਦੇ ਸਹਿਯੋਗ ਨਾਲ ਸਾਡੇ ਨਿਰਮਲ ਦਾਸ ਜੀ, ਸਾਡੇ ਗੁਰ ਭਾਈ ਜੀ ਬਹੁਤ ਸ਼ਰਧਾ ਪ੍ਰੇਮ ਨਾਲ ਇਹ ਡੇਰਾ ਇਹਨਾਂ ਨੇ ਤਿਆਰ ਕਰਿਆ ਗਾ, ਬਹੁਤ ਹੀ ਪ੍ਰੇਮ ਨਾਲ ਭਾਈ। ਅੱਜ ਇਹ ਦਰਬਾਰ ਸਾਹਿਬ ਦਾ ਜੋ ਲੈਟਰ ਪੈ ਰਿਹਾ, ਇਹਦੀ ਇਹਦੇ ਗੁਰੂ ਗ੍ਰੰਥ ਸਾਹਿਬ ਦੀ ਕਿਰਪਾ ਨਾਲ, ਬਾਬਾ ਨਿਰਮਲ ਦਾਸ ਦੀ ਕਿਰਪਾ ਨਾਲ ਜੀ ਨਾਲ ਪੈ ਰਿਹਾ ਗਾ। ਭਗਵਾਨ ਜੀ ਕਿਰਪਾ ਕਰਨ, ਨਿਰਮਲ ਦਾਸ ਨੂੰ ਚੜ੍ਹਦੀ ਕਲਾ ਰੱਖਣ, ਬਾਬਾ ਸ੍ਰੀ ਚੰਦਰ ਜੀ ਭਗਵਾਨ ਜੀ ਕਿਰਪਾ ਕਰਨ। ਔਰ ਸਾਡੇ ਗੌਰਵ ਗਰਗ ਜੀ ਜਿਹੜੇ ਦੇਸਾਂ ਪ੍ਰਦੇਸਾਂ 'ਚ ਇਹ ਵੀਡੀਓ ਭੇਜਦੇ ਨੇ ਬਣਾ ਕੇ ਭਾਈ, ਸਾਡੇ ਭੇਖ ਨਾਲ ਬਹੁਤ ਟਾਈਮ ਤੋਂ ਜੁੜੇ ਹੋਏ ਨੇ।
ਸਾਡੇ ਭੇਖ ਨਾਲ ਬਹੁਤ ਟਾਈਮ ਤੋਂ ਜੁੜੇ ਹੋਏ ਨੇ ਭਾਈ, ਔਰ ਗੌਰਵ ਜੀ ਦਾ ਵੀ ਧੰਨਵਾਦ ਆ ਜਿਹੜਾ ਸਾਡੇ ਭੇਖ ਨੂੰ ਚੜ੍ਹਦੀ ਕਲਾ 'ਚ ਰੱਖ ਰਿਹਾ ਗਾ। ਕਿਰਪਾ ਕਰੇ ਸ੍ਰੀ ਚੰਦਰ ਭਗਵਾਨ ਜੀ ਨੂੰ। ਸ੍ਰੀ ਚੰਦਰ ਭਗਵਾਨ ਜੀ ਦਾ ਜੋ ਵੀ ਇਹ ਹੁਣ ਤੱਕ ਇਹਨੇ ਸਾਰੇ ਭੇਖ ਦਾ ਪ੍ਰਚਾਰ ਕਰਿਆ ਗਾ, ਮੂਵੀਆਂ ਬਣਾਈਆਂ ਨੇ ਥਾਂ ਥਾਂ ਜਾ ਕੇ ਡੇਰਿਆਂ 'ਚ, ਕਿਰਪਾ ਕਰਨ ਇਹਦੇ ਬੱਚਿਆਂ ਤੇ ਔਰ ਗੌਰਵ ਗਰਗ ਤੇ ਮਿਹਰ ਭਰੇ ਹੱਥ ਰੱਖਣ ਸ੍ਰੀ ਚੰਦਰ ਭਗਵਾਨ ਜੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਿਰਪਾ ਕਰਨ। ਇਹ ਡੇਰਾ ਚੜ੍ਹਦੀ ਕਲਾ 'ਚ ਰਹੇ, ਇਹ ਨਗਰ ਵੀ ਚੜ੍ਹਦੀ ਕਲਾ 'ਚ ਰਹੇ ਭਾਈ। ਸਾਰਾ ਨਗਰ ਜੁੜ ਕੇ ਸੇਵਾ ਕਰ ਰਿਹਾ। ਨਿਰਮਲ ਦਾਸ ਤੇ ਇੰਨਾ ਸਰਧਾ ਪ੍ਰੇਮ ਨਾਲ ਰੱਖਦੇ ਨੇ ਭਾਈ ਨਿਰਮਲ ਦਾਸ ਜੀ ਨੂੰ, ਮੂਹਰੇ ਹੋ ਕੇ ਨਿਰਮਲ ਦਾਸ ਜੀ ਸੇਵਾ ਕਰ ਰਹੇ। ਬੋਲ ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ, ਗੁਰੂ ਗ੍ਰੰਥ ਸਾਹਿਬ ਭਗਵਾਨ ਕੀ ਜੈ, ਗਊ ਮਾਤਾ ਕੀ ਜੈ, ਨਗਰ ਖੇੜੇ ਕੀ ਜੈ, ਆਈਆਂ ਸੰਗਤਾਂ ਕੀ ਜੈ, ਸਾਡੇ ਪ੍ਰੈਜ਼ੀਡੈਂਟ ਭਗਵਾਨ ਧੂਣੀਦਾਸ ਮਹਾਰਾਜ ਕੀ ਜੈ, ਮਿਹਰਦਾਸ ਮਹਾਰਾਜ ਕੀ ਜੈ। ਬੋਲ ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ।
ਪੰਜਾਬ, ਹਰਿਆਣਾ, ਰਾਜਸਥਾਨ ਅਤੇ ਹਿਮਾਚਲ ਦੇ ਪਿੰਡਾਂ ਤੇ ਸ਼ਹਿਰਾਂ ਵਿੱਚ ਪ੍ਰੋਗਰਾਮ ਦੇ ਕਵਰੇਜ ਲਈ ਸੰਪਰਕ ਕਰੋ ਗੌਰਵ ਗਰਗ ਸ਼ੇਰਪੁਰ, ਮੋਬਾਈਲ ਚੁਰਾਨਵੇਂ ਇੱਕ ਸੌ ਸੱਤਰ ਛੱਤੀ ਤਿੰਨ ਸੌ ਇੱਕ ਅਤੇ ਅਠਾਨਵੇਂ ਇੱਕ ਸੌ ਇਕਤਾਲੀ ਛੱਤੀ ਤਿੰਨ ਸੌ ਇੱਕ।